ਸਰ, ਇਹ ਗਨ ਸ਼ਾਟ ਮਾਮਲਾ ਆ, ਕੀ ਮਾਮਲਾ ਸਰ ਸਾਰਾ?
ਇਹ ਮਾਮਲਾ ਦੋ ਫਰੌਤੀ ਮੰਗਣ ਵਾਲੇ ਦੋਸ਼ੀ ਸੀ, ਇੱਕ ਪਵਨਦੀਪ ਹੈ ਤੇ ਦੂਸਰਾ ਕੋਮਲਦੀਪ ਹੈ। ਪਵਨਦੀਪ ਭਿੱਖੀਵਿੰਡ ਦਾ ਰਹਿਣ ਵਾਲਾ, ਕੋਮਲਦੀਪ ਜਿਹੜਾ ਹੈ ਇਹ ਖਾਲੜੇ ਦਾ ਰਹਿਣ ਵਾਲਾ ਹੈ। ਇਹਨਾਂ ਬਾਰੇ ਇਨਫੋਰਮੇਸ਼ਨ ਸੀ ਕਿ ਇਹ ਇਸ ਵੇਲੇ ਜਿਹੜੇ ਆ ਮੁੱਠਿਆਂ ਵਾਲੀ ਸਾਈਡ ਤੇ ਜਿਹੜਾ ਹੈ ਥਾਣਾ ਸਦਰ ਪੱਟੀ ਦਾ ਏਰੀਆ, ਉਸ ਏਰੀਏ 'ਚ ਘੁੰਮ ਰਹੇ ਆ। ਇਹਨਾਂ ਨੇ ਕੁਝ ਦਿਨ ਪਹਿਲਾਂ ਘਰਿਆਲੇ ਇੱਕ ਸੁਨਿਆਰੇ ਦੇ ਘਰ ਦੇ ਬਾਹਰ ਵੀ ਗੇਟ ਤੇ ਗੋਲੀਆਂ ਮਾਰੀਆਂ ਸੀ ਤੇ ਉਹਨੂੰ ਡਰਾਉਂਦੇ ਧਮਕਾਉਂਦੇ ਸੀ, ਉਹਦੇ ਕੋਲੋਂ ਪੈਸੇ ਦੀ ਡਿਮਾਂਡ ਕਰਦੇ ਸੀ। ਅੱਜ ਇਨਫੋਰਮੇਸ਼ਨ ਮਿਲਣ ਤੇ ਅਸੀਂ ਸਪੈਸ਼ਲ ਟੀਮਾਂ ਤਿਆਰ ਕਰਕੇ ਜਦੋਂ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਔਰ ਭੌਵਾਲ ਤੋਂ ਮੁੱਠਿਆਂ ਵਾਲੀ ਰੋਡ ਤੇ ਬੰਨ ਦੇ ਉੱਪਰ ਇਹਨਾਂ ਨੇ ਜਦੋਂ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਗਾੜੀ ਨੂੰ ਫਾਇਰਿੰਗ ਕਰ ਦਿੱਤੀ ਹੈ। ਪੁਲਿਸ ਨੂੰ ਵੀ ਜਵਾਬੀ ਫਾਇਰਿੰਗ ਕਰਨੀ ਪਈ, ਜਿਹਦੇ ਵਿੱਚ ਇੱਕ ਜਿਹੜਾ ਹੈ ਪਵਨਦੀਪ ਹੈ, ਇਹ ਜ਼ਖਮੀ ਹੋਇਆ ਹੈ।
ਜੀ।
ਇਹਨੂੰ ਇਲਾਜ ਲਈ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ ਪੱਟੀ ਔਰ ਸੈਕੰਡ ਜਿਹੜਾ ਉਹਦੀ ਅਰੈਸਟ ਪਾਈ ਗਈ ਹੈ।
ਉਹ ਤੇ ਉਹਦੇ ਤੇ ਵੀ ਸਰ, ਉਹ ਕੀ ਨਾਂ ਉਹਦਾ, ਤੇ ਉਹਦੇ ਵੀ ਗੋਲੀ ਗੋਲੀ ਲੱਗੀ ਹੈ?
ਨਹੀਂ, ਉਹਦੇ ਨਹੀਂ ਲੱਗੀ। ਇਹ ਕੋਮਲਦੀਪ ਹੈ। ਇਹਨਾਂ ਕੋਲ ਇੱਕ ਗਲੌਕ ਪਿਸਟਲ ਮਿਲਿਆ, ਨਾਲ ਜਿੰਦਾ ਕੌਰ ਰੌਂਦ ਮਿਲੇ ਆ।
ਜਵਾਬੀ
ਖੋਲ ਮਿਲੇ ਆ, ਤਿੰਨ ਖੋਲ ਜਿਹੜੇ ਚਲਾਏ ਸੀ।
ਫਾਇਰਿੰਗ ਪੁਲਿਸ ਤੇ ਕੀਤੀ ਪਹਿਲਾਂ ਇਹਨਾਂ ਨੇ?
ਪਹਿਲਾਂ ਪੁਲਿਸ ਤੇ ਫਾਇਰਿੰਗ ਕੀਤੀ ਨਾ, ਤਾਂ ਜਵਾਬੀ ਫਾਇਰਿੰਗ ਕਰਨੀ ਪਈ ਪੁਲਿਸ ਨੂੰ।
ਠੀਕ।